ਅਕਾਲ ਦੋਸਤੋ, ਅੱਜ ਫਿਰ ਤੁਹਾਨੂੰ ਅਮਰ ਸਿੰਘ ਚਮਕੀਲੇ ਦੀ ਇੱਕ ਨਵੀਂ ਸਟੋਰੀ ਸੁਣਾਉਣ ਆਇਆ। ਇਹਦੇ ਵਿੱਚ ਇੱਕ ਕੁੜੀ ਵੱਲੋਂ ਆਪਣੇ ਘਰ ਵਾਲੇ ਨੂੰ ਕਿਹਾ ਗਿਆ, ਜਿਹਦੇ ਨਾਲ ਮੰਗੀ ਗਈ ਸੀ, ਵੀ ਜੇ ਤੂੰ ਚਮਕੀਲੇ ਦਾ ਅਖਾੜਾ ਲਵਾਊਂਗਾ, ਮੈਂ ਤੇਰੇ ਨਾਲ ਤਾਂ ਵਿਆਹ ਕਰਾਊਂਗੀ। ਪਰ ਇੱਥੇ ਤੁਸੀਂ ਪਹਿਲਾਂ ਬਹੁਤ ਸੁਣਿਆ ਹੋਣਾ ਵੀ ਮੁੰਡਿਆਂ ਵੱਲੋਂ ਕਿਹਾ ਗਿਆ ਸੀਗਾ ਵੀ ਤਾਂ ਵਿਆਹ ਕਰਾਉਣਾ, ਕਿਸੇ ਪੁਲਿਸ ਵਾਲੇ ਦੇ ਮੁੰਡੇ ਨੇ ਕਹਿ ਦਿੱਤਾ ਸੀ, ਕਿਸੇ ਅਫਸਰ ਦੇ ਨੇ, ਵੀ ਚਮਕੀਲੇ ਦਾ ਅਖਾੜਾ ਲੱਗੂਗਾ ਤਾਂ ਵਿਆਹ ਕਰਾਊਂਗਾ। ਪਰ ਇਹ ਬਿਲਕੁਲ ਉਲਟ। ਤੇ ਮੈਨੂੰ ਇਹ ਜਦੋਂ ਬੰਦੇ ਨੇ ਗੱਲ ਦੱਸੀ ਤੇ ਮੈਂ ਹੈਰਾਨ ਰਹਿ ਗਿਆ। ਉਹ ਕਹਿੰਦਾ ਕੁੜੀ ਨੇ ਫਰਮਾਇਸ਼ ਰੱਖੀ ਆਪਣੇ ਮੰਗੇਤਰ ਦੇ ਨਾਲ ਵੀ ਤੂੰ ਆਪਣੇ ਵਿਆਹ ਤੇ ਅਖਾੜਾ ਸਾਡੇ ਤੇ ਲੱਗੇ ਚਮਕੀਲੇ ਦਾ। ਤੇ ਫਿਰ ਉਹਦੇ ਵੱਲੋਂ ਕਿਹਾ ਗਿਆ ਵੀ ਕੋਈ ਨਹੀਂ, ਮੈਂ ਕਹਿਨਾ। ਤੇ ਉਹਨੇ ਫਿਰ ਆਪਣੇ ਘਰਦਿਆਂ ਨੂੰ ਕਿਹਾ ਵੀ ਅਮਰ ਸਿੰਘ ਚਮਕੀਲੇ ਦਾ ਅਖਾੜਾ ਲਵਾਉਣਾ ਵਿਆਹ ਤੇ। ਪਰ ਗੱਲ ਇਹ ਅੜਾਈ ਗਈ ਸੀ ਵੀ ਮੁੰਡੇ ਵੱਲੋਂ ਇਹ ਡਿਮਾਂਡ ਕੀਤੀ ਗਈ ਆ ਵੀ ਮੈਂ ਵਿਆਹ ਤਾਂ ਕਰਾਉਣਾ ਜੇ ਚਮਕੀਲੇ ਦਾ ਅਖਾੜਾ ਲੱਗੂ। ਪਰ ਉਹ ਗੱਲ ਉਲਟ ਸੀਗੀ, ਕਿਹਾ ਉਹਦੇ ਘਰ ਵਾਲੀ ਵੱਲੋਂ, ਜਿਹੜੀ ਕੁੜੀ ਉਹਦੇ ਨਾਲ ਮੰਗੀ ਗਈ ਸੀ, ਉਹਦੇ ਵੱਲੋਂ ਕਿਹਾ ਗਿਆ ਸੀਗਾ, ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਚਮਕੀਲੇ ਨੂੰ ਬਦਨਾਮ ਬਹੁਤ ਕੀਤਾ ਗਿਆ ਸੀ, ਮਾੜੇ ਗਾਣੇ ਗਾਉਂਦਾ, ਐਂ ਗਾਉਂਦਾ। ਪਰ ਉਹਦੇ ਨਾਲੋਂ ਬਹੁਤ ਮਾੜੇ ਗਾਣੇ ਬਾਕੀ ਸਿੰਗਰਾਂ ਨੇ ਗਾਏ ਸੀ, ਪਰ ਬਦਨਾਮ ਕੱਲਾ ਚਮਕੀਲੇ ਨੂੰ ਕਰਦੇ ਰਹੇ, ਇਹ ਮਾੜੇ ਗਾਣੇ ਗਾਉਂਦਾ। ਤਿੰਨ ਚਾਰ ਗੀਤਾਂ ਨੂੰ ਛੱਡ ਕੇ, ਤਿੰਨ ਚਾਰ, ਬਾਕੀ ਸਾਰੇ ਗਾਣੇ ਚਮਕੀਲੇ ਦੇ ਬਹੁਤ ਵਧੀਆ ਸੀ, ਜਿਹੜੇ ਲੋਕ ਆਮ ਸੁਣਦੇ ਸੀਗੇ, ਆਮ ਵੱਜਦੇ ਸੀ ਟਰੈਕਟਰਾਂ ਤੇ, ਟਰਾਲੀਆਂ ਤੇ, ਵਿਆਹਾਂ ਤੇ। ਹੁਣ ਜੇ ਚੰਗੇ ਗੀਤ ਗਾਉਂਦਾ ਹੋਊਗਾ ਤਾਂ ਹੀ ਉਸ ਕੁੜੀ ਨੇ ਇਹ ਡਿਮਾਂਡ ਰੱਖੀ ਸੀ ਆਪਣੇ ਘਰ ਵਾਲੇ ਨੂੰ ਵੀ ਭਾਈ ਚਮਕੀਲੇ ਦਾ ਅਖਾੜਾ ਲਵਾਊਂਗਾ ਤਾਂ ਵਿਆਹ ਕਰਾਊਂ, ਹੈ ਨਾ। ਤੇ ਉਹ ਗੱਲ ਫਿਰ ਇਹ ਬਣਾ ਲਈ ਵੀ ਮੁੰਡਾ ਕਹਿੰਦਾ ਸੀਗਾ ਮੈਂ ਤਾਂ ਵਿਆਹ ਕਰਾਊਂਗਾ ਜੇ ਚਮਕੀਲੇ ਦਾ ਅਖਾੜਾ ਲੱਗੂ। ਇਹ ਗੱਲ ਬਿਲਕੁਲ ਸੱਚੀ ਗੱਲ ਹੈਗੀ ਆ, ਮੈਨੂੰ ਜਦੋਂ ਬੰਦੇ ਨੇ ਦੱਸੀ ਤੇ ਮੈਂ ਤਾਂ ਤੁਹਾਨੂੰ ਦੱਸ ਰਿਹਾ ਹਾਂ। ਤੇ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।